ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਅੱਜ ਲੈ ਕੇ ਆਏ ਹਾਂ ਜੀ ਆਪਾਂ ਵਲੋਗ ਸਟੋਰ ਦੀ ਸੈਟਿੰਗ ਜਿਹੜੀ ਰਹਿ ਗਈ ਸੀ ਆਪਣੀ, ਥੋੜ੍ਹੀ ਬਹੁਤੀ ਸਮਾਨ ਆਪਣਾ ਰਹਿ ਗਿਆ ਸੀ ਰੱਖਣ ਵਾਲਾ ਤੇ Extra ਸਮਾਨ, ਉਹ ਆਪਾਂ ਪਰਛੱਤੀ ਦੇ ਉੱਤੇ ਰੱਖਾਂਗੇ। ਪਹਿਲਾਂ ਜਿਹੜੇ ਨਵੇਂ ਭੈਣ ਭਰਾ ਆਏ ਨੇ, ਸਾਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਤੇ ਵਲੋਗ ਐਂਡ ਤੱਕ ਜ਼ਰੂਰ ਦੇਖਿਓ ਜੀ ਸਾਰੇ ਭੈਣ ਭਰਾ। ਤੇ ਇੱਧਰ ਆਪਾਂ ਜਿਹੜੀਆਂ ਆਪਣੀਆਂ ਪੇਟੀਆਂ ਦੀਆਂ ਚਾਦਰਾਂ ਚੂਹਿਆਂ ਨੇ ਕੁਤਰ ਦਿੱਤੀਆਂ ਸੀਗੀਆਂ, ਅਸੀਂ ਕਿਹਾ ਚਲੋ ਸੁੱਟਣੀਆਂ ਕੀ ਆ ਤੇ ਕਿਸੇ ਨਾ ਕਿਸੇ ਕੰਮ ਆ ਜਾਣਗੀਆਂ। ਤੇ ਅਸੀਂ ਫਿਰ ਉੱਪਰ ਜਿਹੜੀ ਪਰਛੱਤੀ ਬਣਵਾਈ ਸੀਗੀ, ਉਹਦੇ ਉੱਤੇ ਸਰਦਾਰ ਜੀ ਨੇ ਮਤਲਬ ਉੱਪਰ ਚੜ੍ਹ ਕੇ ਵਿਛਾ ਦਿੱਤੀਆਂ ਸੀ ਕਿ ਜਿਹੜਾ Extra ਸਮਾਨ ਆਪਾਂ ਰੱਖਣਾ ਸੀ ਪਰਛੱਤੀਆਂ ਦੇ ਉੱਤੇ ਤੇ ਉਹ ਆਪਾਂ ਰੱਖ ਸਕੀਏ, ਹਨਾ, ਚਲੋ ਕੰਮ ਆ ਗਈਆਂ ਆਪਣੇ। ਤੇ ਮੈਂ ਝਾੜ ਕੇ ਫਿਰ ਇੱਦਾਂ ਵਿਛਾ ਕੇ ਤੇ ਅਸੀਂ ਉੱਪਰ ਵਿਛਾ ਦਿੱਤੀਆਂ ਤੇ ਸਰਦਾਰ ਜੀ ਨੇ ਸਮਾਨ ਉੱਪਰ ਟਕਾ ਦਿੱਤਾ ਹੈ। ਤੇ ਇੱਦਾਂ ਜਿਹੜੀਆਂ ਪਰਛੱਤੀਆਂ ਉੱਤੇ ਬਣਾਈ ਦੀਆਂ, ਦੇਖੋ ਕਿਸੇ ਨਾ ਕਿਸੇ ਕੰਮ ਤੇ ਆਉਂਦੀਆਂ ਹੀ ਨੇ ਨਾ, ਹਨਾ। ਤੇ ਜਿਹੜਾ ਸਮਾਨ Extra ਥੱਲੇ ਰੁਲਦਾ ਰਹਿੰਦਾ, ਉਹ ਤੇ ਨਹੀਂ ਰੁਲਦਾ ਨਾ। ਤੇ ਫਿਰ ਆਪਾਂ ਉੱਪਰ ਰੱਖ ਦਿੱਤਾ ਸਾਰਾ ਸਮਾਨ, ਬੱਚੇ ਫੜਾ ਰਹੇ ਸੀਗੇ ਨਾਲ। ਤੇ ਇੱਦਾਂ ਦੀ ਹੋਈ ਇੱਕ ਪਰਛੱਤੀ ਅਸੀਂ ਡਰੈਸਿੰਗ ਰੂਮ ਦੇ ਵਿੱਚ ਵੀ ਬਣਵਾਈ ਏ ਤਾਂ ਕਿ ਜਦੋਂ ਸਾਡੇ ਬਾਹਰਲੇ ਆਉਣਗੇ ਤੇ ਉਦੋਂ ਆਪਾਂ, ਤੇ ਇੱਧਰ ਆਪਾਂ ਦਿਖਾਵਾਂਗੇ ਕਿ ਸਾਡੇ ਪੈ ਗਿਆ ਸੀ ਫਰਸ਼ ਜਿਹੜਾ ਆਪਣਾ ਬਣਦਾ ਪਿਆ ਸੀਗਾ ਦੋ ਤਿੰਨ ਦਿਨਾਂ ਤੋਂ, ਤੇ ਅੱਜ ਕੰਪਲੀਟ ਹੋ ਜਾਏਗਾ, ਥੋੜ੍ਹਾ ਜਿਹਾ ਰਹਿ ਗਿਆ ਏ। ਵਾਸ਼ਰੂਮ ਦੇ ਅੱਗੇ ਥੋੜ੍ਹਾ ਜਿਹਾ ਰਹਿ ਗਿਆ ਪੈਣ ਵਾਲਾ, ਗੇਟ ਵਾਲੀ ਸਾਈਡ, ਬਾਕੀ ਸਾਰੇ ਕਵਰ ਹੋ ਚੁੱਕਿਆ ਹੈ। ਤੇ ਫਰਸ਼ ਆਪਣਾ ਐਤਕੀ ਮਤਲਬ ਅੱਜ ਦੇ ਦਿਨ ਹੀ ਇਹ ਸਾਰਾ ਫੁੱਲ ਕੰਪਲੀਟ ਹੋ ਜਾਊਗਾ। ਤੇ ਕੱਲ੍ਹ ਤੋਂ ਫਿਰ ਆਪਾਂ ਅੱਗੇ ਨੈਕਸਟ ਡੇ ਜਿਹੜਾ ਕੱਲ੍ਹ ਨੂੰ ਆਊਗਾ, ਉੱਦਣ ਆਪਾਂ ਪਾਣੀ ਹੈ ਭਰਤ ਜਿਹੜੀ ਆਪਣੇ ਕਮਰਿਆਂ ਦੇ ਵਿੱਚ ਪੁਰਾਣੇ। ਤੇ ਇੱਧਰ ਸੁੱਕ ਰਿਹਾ ਸੀਗਾ ਸਾਰਾ ਸੀਮਟ, ਸੁੱਕ ਗਿਆ ਜਿਹੜਾ ਕੱਲ੍ਹ ਪਾਇਆ ਸੀਗਾ। ਤੇ ਬਹੁਤ ਸੋਹਣੀ ਧੁੱਪ ਆਉਂਦੀ ਹੈ ਵਿਹੜੇ ਦੇ ਵਿੱਚ। ਤੇ ਇੱਧਰ ਆਪਾਂ ਟੂਟੀਆਂ ਲਗਾਈਆਂ ਸੀ ਵਿਹੜਾ ਧੋਣ ਵਾਸਤੇ, ਚਲੋ ਕੰਮ ਆ ਜਾਂਦੇ। ਤੇ ਇਹ ਜਗ੍ਹਾ ਆਪਾਂ ਰੱਖੀ ਘਰ ਦਾ ਬੋਰ ਕਰਾਉਣ ਵਾਸਤੇ ਤੇ ਸਰਦਾਰ ਜੀ ਨਾਲ ਹੈਲਪ ਕਰਵਾ ਰਹੇ ਸੀ ਆਪਣੀ। ਇੱਧਰ ਸਮਾਨ ਹਜੇ ਬਹੁਤ ਹੀ ਜ਼ਿਆਦਾ ਪਿਆ ਏ ਤੇ ਜਿਹੜਾ ਆਪਣਾ ਬਾਥਰੂਮ ਢਾਏ ਨੇ, ਉਹ ਵਾਲੀਆਂ ਇੱਟਾਂ ਨੇ, ਰੋੜੀ ਕੁੱਟ ਕੇ ਰੱਖੀ, ਬਾਲੇ ਪਏ ਨੇ ਪੁਰਾਣੇ, ਬੱਜਰੀ, ਬਹੁਤ ਹੀ ਖਲਾਰਾ ਹਜੇ ਬਾਕੀ ਪਿਆ ਸਾਡਾ ਸੰਭਾਲਣ ਵਾਲਾ। ਪਤਾ ਨਹੀਂ ਕਿੱਦਣ ਅਸੀਂ ਵਿਹਲੇ ਹੋਵਾਂਗੇ। ਕਾਫੀ ਦਿਨਾਂ ਹੋ ਗਏ ਨੇ ਬਸ ਇੱਦਾਂ ਹੀ, ਕਾਫੀ ਦਿਨ ਕੀ ਸਾਲ ਹੀ ਹੋ ਚੱਲਿਆ ਲੱਗਿਆ ਨੂੰ। ਇੱਧਰ ਆਪਾਂ ਜਗ੍ਹਾ ਰੱਖ ਲਈ ਘਰ ਦਾ ਬੋਰ ਕਰਾਉਣ ਵਾਸਤੇ ਤੇ ਆਪਣਾ ਫਰਸ਼ ਪੈ ਗਿਆ, ਕਿੰਨਾ ਖੁੱਲ੍ਹਾ ਲੱਗਣ ਲੱਗ ਗਿਆ। ਧੁੱਪ ਵੀ ਬਹੁਤ ਸੋਹਣੀ ਲੱਗੀ ਹੋਈ ਅੱਜ। ਤੇ ਚਲੋ ਆਜੋ ਦੇਖਦੇ ਹਾਂ ਹੁਣ ਆਪਾਂ ਸਟੋਰ ਦੇ ਵਿੱਚ ਹੋਰ ਕੀ ਕਰਦੇ ਪਏ ਹਾਂ। ਤੇ ਸਮਾਨ ਸਾਰਾ ਉੱਪਰ ਟਕਾ ਦਾਂਗੇ। ਸਾਡੇ ਜਿਹੜੇ ਪਈਆਂ ਸੀਗੀਆਂ ਤਰਪਾਲਾਂ, ਜਦੋਂ ਲੈਂਟਰ ਪੈਣਾ ਸੀ ਨਾ, ਉਸ ਟਾਈਮ ਅਸੀਂ ਤਰਪਾਲਾਂ ਲਿਆਂਦੀਆਂ ਸੀ, ਮੀਂਹ ਬਹੁਤ ਪੈਂਦੇ ਹੁੰਦੇ ਸੀਗੇ। ਤੇ ਫਿਰ ਆਹ ਤਰਪਾਲਾਂ ਵੀ ਅਸੀਂ ਉੱਤੇ ਟਕਾ ਦਾਂਗੇ, ਸਾਰੀਆਂ ਸੰਭਾਲੀਆਂ ਜਾਣਗੀਆਂ। ਹਜੇ ਤੇ ਧੋਣ ਵਾਲੀਆਂ ਨੇ ਵੈਸੇ, ਤੇ ਕਹਿੰਦੇ ਜਦੋਂ ਧੁੱਪਾਂ ਲੱਗਣਗੀਆਂ ਨਾ ਤੇ ਫਿਰ ਆਪਾਂ ਧੁੱਪਾਂ ਲੱਗਣਗੀਆਂ, ਧੋ ਕੇ ਇਹਨਾਂ ਨੂੰ ਲਮਕਾ ਦਾਂਗੇ ਕੋਠਿਆਂ 'ਤੇ, ਕਿਉਂਕਿ ਇਹ ਛੱਤ 'ਤੇ ਪਾਣੀਆਂ ਨੇ ਬਾਅਦ ਵਿੱਚ।
ਟਾਈਲਾਂ ਲਾਉਣ ਵਾਸਤੇ। ਤੇ ਦੂਸਰੀ ਚਾਦਰ ਵੀ ਵਿਛਾਉਣ ਲੱਗੇ ਸੀਗੇ, ਹੱਥ ਨਹੀਂ ਪਹੁੰਚ ਰਿਹਾ ਸੀ ਤੇ ਪੌੜੀ ਲੈ ਕੇ ਆਏ। ਟੋਕਰੀਆਂ ਰੱਖਤੀਆਂ ਉੱਪਰ ਮੈਂ ਤੇ ਸਾਡੀ ਇੱਕ ਕੜਾਹੀ ਸੀ ਵੱਡੀ ਤੇ ਪਤੀਲਾ ਸੀ, ਬਾਕੀ ਟੋਕਰੀਆਂ, ਬੈਗ, ਅਟੈਚੀਆਂ ਸਾਰਾ ਕੁਝ ਉੱਪਰ ਟਿਕਾ ਦਿੱਤਾ ਹੈ ਤੇ ਸੁੱਖ ਬਣ ਗਿਆ। ਚਲੋ ਪਰਮਾਤਮਾ ਜਿਉਂਦਾ ਵਸਦੇ ਰੱਖਣ ਸਾਰਿਆਂ ਨੂੰ ਤੇ ਮਿਹਨਤਾਂ ਕਰਨ ਵਾਲਿਆਂ ਨੂੰ ਹਮੇਸ਼ਾ ਅੰਗ ਸੰਗ ਸਹਾਈ ਰਹਿਣ ਉਹਨਾਂ ਦੇ। ਤੇ ਇੱਥੋਂ ਤੱਕ ਅੱਜ ਆਪਾਂ ਪਹੁੰਚ ਗਏ ਹਾਂ ਮਿਹਨਤ ਦੇ ਨਾਲ ਹੀ ਉਹਨਾਂ ਦੀ, ਤੇ ਅੱਗੇ ਵੀ ਪਰਮਾਤਮਾ ਇਵੇਂ ਵਾਧੇ ਪਾਵੇ, ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ੇ। ਤੇ ਇੱਧਰ ਵਿਛਾਤੀ ਸੀ ਚਾਦਰ ਤੇ ਹੁਣ ਤਰਪਾਲਾਂ ਲਿਆ ਕੇ ਰੱਖਣਗੇ ਉੱਪਰ। ਤੇ ਹਜੇ ਕਹਿੰਦੇ ਸੀ ਝਾੜਨ ਵਾਲੀਆਂ, ਮੈਂ ਕਿਹਾ ਚਲ ਤੁਸੀਂ ਰੱਖ ਦਿਓ, ਬਾਅਦ ਵਿੱਚ ਆਪਾਂ ਲਾ ਕੇ ਨਾਲੇ ਇਹਨਾਂ ਨੂੰ ਧੋ ਲਾਂਗੇ। ਤੇ ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਜਿਹੜੀ ਆਪਾਂ ਡਰੈਸਿੰਗ ਰੂਮ ਦੇ ਵਿੱਚ ਉੱਪਰ ਰੱਖੀ ਸੀ, ਮਤਲਬ ਕਿ ਇੱਦਾਂ ਹੀ ਆਪਾਂ ਖਿੜਕੀ ਜਿਹੀ ਰੱਖੀ ਉੱਪਰ। ਇੱਧਰ ਕਿਚਨ ਦੇ ਵਿੱਚ ਹਜੇ ਬਹੁਤ ਖਲਾਰਾ ਹੈ ਸਾਡਾ, ਕਿਚਨ ਦਾ ਸਮਾਨ ਸੰਭਾਲਣ ਵਾਲਾ ਹੈ ਤੇ ਕਿਚਨ ਦੀ ਵੀ ਹੁਣ ਤਿਆਰੀ ਕਰਵਾਉਣੀ ਹੈ, ਕਿਉਂਕਿ ਉੱਧਰ ਵਾਲੇ ਕਿਚਨ ਦੀ ਚੁਗਾਠ ਚੱਕ ਪੱਟ ਦੇਣੀ ਹੈ ਤੇ ਉਹਨੂੰ ਉੱਚੀ ਕਰਾਂਗੇ ਮਿੱਟੀ ਪਾ ਕੇ, ਤੇ ਇਸ ਕਿਚਨ ਦੇ ਵਿੱਚ ਫਿਰ ਆਪਾਂ ਕੰਮ ਕਰਾਂਗੇ। ਤਾਂ ਹਜੇ ਦਰਵਾਜ਼ਾ ਲੱਗਣ ਵਾਲਾ, ਮੇਨ ਡੋਰ ਉੱਧਰ ਵਾਲਾ ਜਿੱਧਰ ਅੱਜ ਆਪਣੇ ਫਰਸ਼ ਪਿਆ ਹੈ ਤੇ ਭਰਤ ਪੈਣੀ ਹੈ, ਤੇ ਇਹ ਦਰਵਾਜ਼ਾ ਉੱਥੇ ਲੱਗਣਾ ਹੈ। ਤੇ ਇਹ ਸਾਡਾ ਪੁਰਾਣਾ ਪਿਆ ਸੀਗਾ ਇਨਵਰਟਰ ਤੇ ਸਾਫ਼ ਕਰ ਰਹੇ ਸੀ, ਇਹ ਵੀ ਕਹਿੰਦੇ ਉੱਤੇ ਹੀ ਰੱਖ ਦਿੰਦੇ ਹਾਂ। ਤੇ ਹਰ ਇੱਕ ਚੀਜ਼ ਆਪਣੀ ਕੰਮ ਆਉਂਦੀ ਹੈ ਨਾ, ਕਿਉਂਕਿ ਪੈਸੇ ਲਾ ਕੇ ਬਣਾਈ ਹੁੰਦੀ ਮਿਹਨਤ ਕਰਕੇ, ਤੇ ਹਰ ਇੱਕ ਚੀਜ਼ ਨੂੰ ਸੰਭਾਲ ਕੇ ਰੱਖਣਾ ਬਹੁਤ ਜ਼ਰੂਰੀ ਹੈ, ਉਹ ਆਪਣਾ ਫਰਜ਼ ਹੈ। ਤੇ ਆਪਾਂ ਹੁਣ ਉੱਪਰ ਰੱਖ ਦਾਂਗੇ ਤੇ ਇੱਧਰ ਤੁਹਾਨੂੰ ਦਿਖਾਵਾਂਗੇ ਕਿ ਆਪਣੀਆਂ ਤਰਪਾਲਾਂ ਜਦੋਂ ਰੱਖਾਂਗੇ ਉੱਪਰ ਝਾੜਨ ਵਾਲੀਆਂ ਨੇ ਵੈਸੇ ਤੇ। ਚਲੋ ਇੱਦਾਂ ਹੀ ਇੱਕ ਵਾਰ ਕੰਮ ਜਿਹਾ ਸਾਰ ਲੈਂਦੇ ਹਾਂ। ਤੇ ਸਾਰੇ ਭੈਣ ਭਰਾ ਵਲੋਗ ਫੁੱਲ ਵੋਚ ਕਰਿਆ ਕਰੋ, ਹਾਈਪ ਤੇ ਐਡ ਦੇ ਨਾਲ ਪਲੀਜ਼ ਸਾਰੇ ਜਣੇ ਫੁੱਲ ਸਪੋਰਟ ਕਰਿਆ ਕਰੋ ਤੇ ਸਾਡੀ ਵੀ ਫੁੱਲ ਸਪੋਰਟ ਰਹੇਗੀ ਤੁਹਾਡੇ ਨਾਲ। ਤੇ ਇੱਧਰ ਇਨਵਰਟਰ ਰੱਖ ਦਿੱਤਾ ਸੀ ਆਰਾਮ ਨਾਲ ਤੇ ਹੌਲੀ ਹੌਲੀ ਸਾਰਾ ਸਮਾਨ ਟਿਕਾ ਦਾਂਗੇ ਆਪਾਂ, ਕਿਉਂਕਿ ਰੱਖਿਆ ਹੀ ਨਿਬੜਨਾ ਹੈ ਵੈਸੇ ਤਾਂ ਕੋਈ ਪਤਾ ਹੀ ਨਹੀਂ ਲੱਗਦਾ ਕਿ ਕਿਹੜਾ ਸਮਾਨ ਕਿੱਥੇ ਰੱਖੀਏ, ਕਿਹੜਾ ਕਿੱਥੇ ਨਾ ਰੱਖੀਏ। ਤੇ ਅੱਗੇ ਅੱਗੇ ਦੇਖਦੇ ਰਹੋ ਜੀ, ਵਲੋਗ ਦੇ ਨਾਲ ਬਣੇ ਰਹੋ ਸਾਰੇ ਜਣੇ।
ਜਦੋਂ ਲੈਂਟਰ ਪਿਆ ਉਦੋਂ ਲਿਆਂਦੀਆਂ ਸੀ ਨਾ ਇਹ,
ਹੂੰ।
ਕੰਮ ਦੇ ਗਈਆਂ ਸੀ ਉਦੋਂ ਲੈਂਟਰ ਟਾਈਮ।
ਇਹ ਉੱਤੇ ਹੁਣ ਪਾਵਾਂਗੇ, ਛੱਤ ਤੇ ਟਾਇਲਾਂ ਲਾਉਣ ਲੱਗੇ।
ਹੁਣ ਛੱਤ ਤੇ ਕਹਿੰਦੇ ਪਾਵਾਂਗੇ, ਟਾਈਲਾਂ ਲਾਵਾਂਗੇ ਜਦੋਂ।
ਸੰਭਾਲ ਦਿੱਤੀਆਂ।
ਹਰ ਇੱਕ ਚੀਜ਼ ਦੀ ਸੰਭਾਲ ਜ਼ਰੂਰੀ ਏ, ਪੈਸੇ ਲਾ ਕੇ ਲਿਆਂਦੀ ਹੁੰਦੀ ਏ।
ਛੇ ਹਜ਼ਾਰ ਰੁਪਏ ਦੀ ਤਰਪਾਲਾਂ ਜੀ।
ਛੇ ਹਜ਼ਾਰ ਦੀਆਂ ਤਰਪਾਲਾਂ ਨੇ ਸਾਰੀਆਂ।
ਇਹ ਵਾਸਤੇ ਲਿਆਂਦੀਆਂ।
ਤੇ ਇਹਨਾਂ ਦੇ ਉੱਤੇ ਘੱਟਾ ਬਹੁਤ ਜ਼ਿਆਦਾ ਜੰਮਿਆ, ਜਦੋਂ ਧੁੱਪਾਂ ਲੱਗਣਗੀਆਂ ਫਿਰ ਇਹਨਾਂ ਨੂੰ ਧੋ ਕੇ ਤੇ ਫਿਰ ਛੱਤਾਂ 'ਤੇ ਲਮਕਾ ਦਾਂਗੇ। ਫਿਲਹਾਲ ਤੇ ਇੱਦਾਂ ਹੀ ਟਿਕਾ ਰਹੇ ਹਾਂ ਹਜੇ, ਖਲਾਰਾ ਚੁੱਕਣ ਦਾ ਕਰਕੇ। ਹੱਥ ਗਿੱਲੀ ਲੱਗਦੀ ਮੈਨੂੰ।
ਕਿੰਨੀ ਹੈਗੀ ਹੁਣ ਕੀ ਕਰੀਏ।
ਲੋ ਜੀ, ਉੱਤੇ ਟਿਕਾਤਾ ਜੀ ਸਮਾਨ ਤੇ ਸੰਭਾਲਿਆ ਗਿਆ ਖਲਾਰਾ। ਇਹ ਛੋਟਾ ਜਿਹਾ ਅੱਜ ਦਾ ਵਲੋਗ ਬਣਾਇਆ ਸੀ ਤੁਹਾਨੂੰ ਦੱਸਣ ਲਈ ਕਿ ਜਿਹੜੀਆਂ ਆਪਾਂ ਸਲੈਬਾਂ ਬਣਾਉਂਦੇ ਹਾਂ ਸਟੋਰ ਰੂਮਾਂ ਦੇ ਵਿੱਚ, ਉਹਨਾਂ ਦਾ ਇਹੀ ਫਾਇਦਾ ਹੈ ਕਿ Extra ਸਮਾਨ ਸੰਭਾਲ ਕੇ ਰੱਖ ਦਿੱਤਾ ਜਾਵੇ।
ਦੇਖੋ ਇਸ ਸਲੈਪਾਂ ਦਾ ਕਿੰਨਾ ਫਾਇਦਾ ਹੈ।
ਬੱਚਿਆਂ ਦੇ ਜਿਹੜੇ ਖਿਡੌਣੇ ਖਿਡੌਣੇ, ਭਾਂਡੇ ਅਤੇ ਟੋਕਰੀਆਂ, ਅਟੈਚੀਆਂ ਸਭ ਕੁਛ ਰੱਖ ਦਿੱਤੀਆਂ ਨੇ। ਇੱਕ ਇੱਦਾਂ ਦੀ ਛੋਟੀ ਸਲੈਬ ਅਸੀਂ ਡਰੈਸਿੰਗ ਰੂਮ 'ਚ ਵੀ ਰਖਵਾਈ ਏ। ਉਹ ਉਹਦੇ ਉੱਤੇ ਫਿਰ ਸਾਡੇ ਜਦੋਂ ਆਉਣਗੇ ਫੈਮਿਲੀ ਮੈਂਬਰ ਇਟਲੀ ਵਾਲੇ, ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਦਾ ਸਮਾਨ, ਉਹਨਾਂ ਦੀਆਂ ਅਟੈਚੀਆਂ ਵਾਸਤੇ ਬਣਵਾਈ ਹੈ ਸਪੈਸ਼ਲ। ਦੇਖੋ, ਇਹ ਇੱਥੇ ਉੱਪਰ ਤੇ ਨਹੀਂ ਦਿਖਾ ਸਕਦੇ, ਪਰ ਇੰਨਾ ਕੁ ਦਿਖਾ ਸਕਦੇ ਕਿ ਇਹ ਉਹਨਾਂ ਵਾਸਤੇ ਸਪੈਸ਼ਲ ਬਣਵਾਈ ਹੈ। ਚਲੋ ਬੱਚਿਆਂ ਦਾ ਕਾਫੀ ਸਮਾਨ ਹੁੰਦਾ ਨਾਲ, ਥੱਲੇ ਨਹੀਂ ਫਿਰ ਰੁਲਦਾ ਨਾ। ਅਤੇ ਇੱਧਰ ਆਪਣਾ ਡਰੈਸਿੰਗ ਰੂਮ ਅਤੇ ਗੈਲਰੀ 'ਚ ਅੱਜ ਧੁੱਪ ਬਹੁਤ ਲੱਗੀ ਹੋਈ ਹੈ ਜੀ। ਦੇਖੋ, ਹਵਾ ਵੀ ਚੱਲ ਰਹੀ ਹੈ ਅਤੇ ਧੁੱਪ ਵੀ ਹੈ। ਧੁੱਪ ਵਧੀਆ ਲੱਗੀ ਹੋਈ ਅੱਜ ਤੇ ਸੂਰਜ। ਤੇ ਅੱਜ ਆਪਾਂ ਸੰਦੂਕ ਖਾਲੀ ਕਰਾਂਗੇ। ਆ ਜਾਓ ਸੰਦੂਕ ਵੱਲ, ਸੰਦੂਕ ਵੱਲ ਮੈਂ ਕਹਿੰਦੀ ਆ ਜਾਓ, ਖਾਲੀ ਕਰੀਏ ਇਹਨੂੰ, ਧੁੱਪ ਲਵਾਈਏ, ਵਿੱਚੋਂ ਸਮਾਨ ਕੱਢ ਕੇ ਫਿਰ ਇਹਨੂੰ ਆਪਾਂ ਪੇਂਟ ਕਰਾਂਗੇ। ਪੇਂਟ ਕਰਕੇ ਫਿਰ ਇਹਦੀ ਫਾਈਨਲ ਲੁੱਕ ਤੁਹਾਨੂੰ ਕਿਸੇ ਦਿਨ ਸਪੈਸ਼ਲ ਇਹਦੇ ਬਾਰੇ ਦੱਸਾਂਗੇ ਵੀ ਅਤੇ ਬਣਾਵਾਂਗੇ ਵੀ ਵਲੋਗ। ਇੱਧਰ ਹੋ ਰਹੀ ਸੀ ਕੈਂਪਰ ਦੀ ਸਫਾਈ। ਇਹ ਇਹਨਾਂ ਨੂੰ ਮਿਲਿਆ ਸੀ ਦੀਵਾਲੀ ਤੇ, ਗਿਫਟ ਮਿਲਦੇ ਨੇ ਜਿਹੜੇ ਮਿਸਤਰੀਆਂ ਨੂੰ, ਨਿੱਕੂ ਜਿਹਾ ਛੋਟੂ ਜਿਹਾ ਬੇਬੀ ਕੈਂਪਰ ਦਾ। ਸਾਰੇ ਭਾਂਡੇ ਰੋਲੀ ਗਏ ਵਿਚਾਰੇ।
ਵੇਖੋ ਜੀ ਕਿੰਨਾ ਸੋਹਣਾ ਠੰਡਾ ਠੰਡਾ ਪਾਣੀ ਗਰਮੀਆਂ ਚ ਪੀਓ।
ਤੇ ਇਹ ਬਸ ਛੋਟੀ ਜਿਹੀ ਫੈਮਿਲੀ ਵਾਸਤੇ ਆ, ਜਿੱਦਾਂ ਗਰਮੀਆਂ 'ਚ ਬੱਚੇ ਪਾਣੀ ਜ਼ਿਆਦਾ ਪੀਂਦੇ ਨੇ, ਭਰ ਕੇ ਰੱਖ ਛੱਡੋ, ਫਰਿੱਜ ਨਹੀਂ ਬਾਰ-ਬਾਰ ਖੋਲ੍ਹਣੀ ਪੈਂਦੀ। ਇਹਨੂੰ ਤੇ ਰਸੋਈ 'ਚ ਹੀ ਰੱਖ ਆਓ।
ਉਹ ਵੀ ਕੱਢਣਾ ਸਾਰਾ ਸਮਾਨ।
ਤੇ ਕਹਿੰਦੇ ਉੱਪਰ ਹੀ ਰੱਖ ਆਉਣਾ ਕਿਉਂਕਿ ਰਸੋਈ ਵੀ ਖਾਲੀ ਕਰਨੀ ਇਹ ਵਾਲੀ। ਇੱਥੇ ਮਿੱਟੀ ਪਾਉਣੀ, ਭਰਤ ਪਾਉਣੀ ਹੈ ਨਾ ਇੱਥੇ, ਤੇ ਉੱਧਰ ਵੀ ਕਮਰੇ 'ਚ। ਅੱਗੇ ਸੀ ਸੰਦੂਕ ਖਾਲੀ ਕਰਨ।
ਸੰਦੂਕ ਹੋਇਆ ਪੁੱਠਾ।
ਇਹਦਾ ਮੂੰਹ ਦੂਜੀ ਸਾਈਡ ਘੁਮਾਇਆ ਹੋਇਆ ਹੈ। ਇਹ ਥੱਲੇ ਥਾਂ ਨਾ ਪੁੱਟਿਆ ਜਾਵੇ, ਇਹ ਰਗੜਤਾ। ਕੱਚਾ ਹੈ ਨਾ ਅਜੇ ਫਰਸ਼, ਥੋੜਾ ਖਾਲੀ ਹੈ ਵੈਸੇ ਤੇ, ਥੋੜਾ ਬਹੁਤਾ ਹੀ ਸਮਾਨ ਬੱਚਿਆਂ ਦੇ ਬੈਗ ਬੂਗ ਜੇ।
ਇਹ ਸੁੱਟ ਪਰਾਂ ਮੈਂ।
ਤੇ ਤੁਹਾਡੇ ਹੀ ਕੰਮ ਆਉਣੇ ਆ, ਬਿਜਲੀ ਦਾ ਸਮਾਨ ਪਾ ਲਿਆ ਕਰੋ, Extra ਬੈਗ ਜਿਹੜੇ ਪਏ ਨੇ ਉਹਨਾਂ ਦੇ ਵਿੱਚ।
ਇਹ ਲਓ ਜੀ ਸਪੀਕਰ ਕੀ ਲਿਖਿਆ?
ਇਹ ਕਿਹੜੇ ਸੰਨ ਦਾ ਹੈ? ਹੁੰਦੀ ਵੀਰਾਂ ਨਾਲ ਸਰਦਾਰੀ।
ਹਲੋ ਜੀ, ਇਹ ਸਾਡੇ ਭਰਾ ਦਾ ਸਪੀਕਰ ਬਾਹਰ ਚਲ ਗਿਆ, ਉਹ ਯੂਜ਼ ਕਰਦਾ ਹੁੰਦਾ ਸੀ।
ਕਿਹੜੇ ਸੰਨ ਦਾ ਆ, ਦੱਸੋ ਇਹਨਾਂ ਨੂੰ। ਇਹ ਸਾਡਾ ਵੀਰ ਜਿਹੜਾ ਇਟਲੀ ਵਾਲਾ ਸੁਖਚੈਨ ਸਿੰਘ, ਉਹਦੀ ਮਿੱਟੀ ਦੀ ਯਾਦ ਹੈ ਬਹੁਤ ਪੁਰਾਣੀ, ਜਦੋਂ ਉਹ ਛੋਟਾ ਹੁੰਦਾ ਸੀ ਉਸ ਟਾਈਮ ਦਾ ਸਪੀਕਰ ਆ।
ਭਾਰਾ ਹੀ ਬਹੁਤ ਆ ਦੇਖੋ। ਉਹ ਕਹਿੰਦੇ ਲਗਾ ਕੇ ਬੈਠਾ ਰਹਿੰਦਾ ਹੁੰਦਾ ਸੀ ਇਹਦੇ 'ਚ ਗਾਣੇ, ਤੇ ਜਦੋਂ ਵਲੋਗ ਦੇਖੂਗਾ ਤੇ ਜ਼ਰੂਰ ਹੱਸੂਗਾ ਕਿ ਭਾਬੀ ਨੇ ਅੱਜ ਮੇਰੇ ਸਪੀਕਰ ਦਾ ਹੀ ਵਲੋਗ ਬਣਾਤਾ। ਉਦੋਂ ਚੱਲਦੇ ਹੁੰਦੇ ਸੀ, ਪਤਾ ਨਹੀਂ ਕਿਹੜੇ ਸੰਨ ਦਾ ਆਇਆ ਏ।
ਘੱਟੋ ਘੱਟ ਦੋ ਹਜ਼ਾਰ ਇੱਕ ਦਾ ਹੈ।
ਕਹਿੰਦੇ ਦੋ ਹਜ਼ਾਰ ਇੱਕ ਦਾ ਏ। ਹਾਂ ਦੇਖੋ ਜੀ, ਵਿੱਚੋਂ ਬਿਲਕੁਲ ਖਾਲੀ ਏ ਤੇ ਸਲਾਬ ਨਾਲ ਬਾਹਰ ਪਿਆ ਸੀ, ਜਗ੍ਹਾ ਨਹੀਂ ਸੀ ਹੈ ਰੱਖਣ ਨੂੰ। ਇਹਦੇ ਵਿੱਚ ਵੀ ਉੱਤੇ ਉਹ ਬਣੀਆਂ ਨੇ, ਜਿੱਦਾਂ ਅਲਮਾਰੀ 'ਚ ਬਣੀਆਂ ਹੁੰਦੀਆਂ ਨੇ ਨਾ, ਖਾਨੇ ਬਣੇ ਨੇ ਦੇਖੋ ਵਿੱਚ।
ਉਹ ਚੋਰ ਖਾਨੇ ਖਾਨੇ ਬਣੇ ਸਮਾਨ, Extra ਸਮਾਨ ਰੱਖਣ ਲਈ।
ਤੇ ਜਿੱਦਾਂ ਆਪਾਂ ਕੋਈ ਪਰਸਨਲ ਸਮਾਨ ਰੱਖਣਾ ਹੋਵੇ, ਕਿਸੇ ਨੂੰ ਪਤਾ ਨਾ, ਉਹ ਚੀਜ਼ਾਂ ਵੀ ਰੱਖ ਸਕਦੇ ਹਾਂ। ਬਹੁਤ ਸਮਾਨ ਸੰਭਾਲਿਆ ਸੀ।
ਅੱਜ ਉੱਨੀ ਸੌ ਅਠਾਸੀ ਦਾ ਬਣਿਆ ਹੈ,
ਚਲ ਬੋਲੋ।
ਉੱਨੀ ਸੌ ਅਠਾਸੀ ਦਾ ਸੰਦੂਕ ਹੈ ਪਿੱਛੋਂ, ਬਹੁਤ ਪੁਰਾਣਾ, ਸਾਡੇ ਦਾਦੇ ਦਾਦੀ ਦਾ ਸੰਦੂਕ। ਦਾਦੇ ਦਾਦੀ ਚਲ ਗਏ ਸਾਡੇ ਤੇ ਸੰਦੂਕ ਇੱਥੇ ਹੀ ਸਾਡਾ।
ਨਿਸ਼ਾਨੀਆਂ ਰਹਿ ਗਈਆਂ।
ਇਹਨੂੰ ਹੁਣ ਪੇਂਟ ਪੂੰਟ ਕਰਾ ਕੇ, ਪਾਲਿਸ਼ ਕਰਾ ਕੇ ਰੱਖਾਂਗੇ।
ਇਨਸਾਨ ਕਿਤੇ ਦਾ ਕਿਤੇ ਪਹੁੰਚ ਜਾਂਦਾ, ਪਰ ਨਿਸ਼ਾਨੀਆਂ ਰਹਿ ਜਾਂਦੀਆਂ ਨੇ, ਹਨਾ।
ਉੱਨੀ ਸੌ ਬਿਆਸੀ ਸੰਨ ਦੇ ਵਿੱਚ ਲਿਆ ਸੀ।
ਕਹਿੰਦੇ ਇਹਨੂੰ ਪੇਂਟ ਕਰਾਂਗੇ, ਯਾਦਗਾਰ ਸੰਭਾਲ ਕੇ ਰੱਖਾਂਗੇ। ਸਾਡੇ ਰਿਸ਼ਤੇਦਾਰਾਂ 'ਚੋਂ ਤੇ ਵੈਸੇ ਵੀ ਕਾਫੀ ਜਣਿਆਂ ਨੇ ਸਾਡੇ ਤੋਂ ਮੰਗਿਆ ਸੰਦੂਕ, ਕਿਉਂਕਿ ਅੱਜ ਕੱਲ੍ਹ ਤੇ ਇਹਨਾਂ ਦਾ ਟ੍ਰੈਂਡ ਹੈ, ਫੈਸ਼ਨ ਹੈ, ਲੋਕੀ ਘਰ 'ਚ ਸਜਾਵਟ ਲਈ ਬਹੁਤ ਸਜਾ ਕੇ ਰੱਖਦੇ ਨੇ ਤੇ ਸਾਡੇ ਤੋਂ ਮੰਗਣ ਵੀ ਆਉਂਦੇ ਸੀ ਲੋਕੀ, ਪਰ ਅਸੀਂ ਦਿੱਤਾ ਨਹੀਂ ਹੈਗਾ। ਤੇ ਇਸ ਕਰਕੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਸਵਾਰ ਕੇ ਆਪਣੇ ਦਾਦੀ ਸੱਸ ਦੀ ਯਾਦ ਸੰਭਾਲ ਕੇ ਰੱਖਾਂਗੇ। ਗਾਂਹ ਅੱਗੇ ਸਾਡੇ ਬੱਚਿਆਂ ਨੂੰ ਵੀ ਪਤਾ ਹੈ, ਅਸੀਂ ਉਹਨਾਂ ਨੂੰ ਵੀ ਦੱਸਦੇ ਪਏ ਹਾਂ ਬੱਚਿਆਂ ਨੂੰ। ਤੇ ਸਫਾਈ ਕਰਕੇ ਇਹਦੀ ਚੰਗੀ ਤਰ੍ਹਾਂ ਫਿਰ ਇਹਨੂੰ ਪੇਂਟ ਕਰਾਂਗੇ ਆਪਾਂ। ਇਹਦੇ 'ਚ ਅਸੀਂ ਐਕਸਟਰੇ ਐਕਸਟਰਾ ਬਿਸਤਰੇ ਜਿਹੜੇ ਹੁੰਦੇ ਨੇ ਜਾਂ ਭਾਂਡੇ ਹੁੰਦੇ ਨੇ, ਉਹ ਵੀ ਰੱਖੇ ਹੋਏ ਸੀ ਵਿੱਚ, ਤੇ ਉਹ ਬਸ ਬਾਹਰ ਕੱਢਣ ਕਰਕੇ ਨਾ ਮੀਂਹ ਪੈਂਦਾ ਰਿਹਾ ਤੇ ਵਿਚਾਰਾ ਥੋੜ੍ਹਾ ਸਲਾਬਿਆ ਗਿਆ ਏ। ਹੁਣ ਇਹਨੂੰ ਕਾਫੀ ਧੁੱਪ ਲਵਾਉਣੀ ਪੈਣੀ ਹੈ, ਫਿਰ ਇਹਨੂੰ ਧੋ ਕੇ ਫਿਰ ਪੇਂਟ ਕਰਾਂਗੇ ਇਹਨੂੰ।
ਬੋਲਦਾ ਪਰ
ਕਹਿੰਦੇ ਪਾਕਿਸਤਾਨ ਦੇ ਟਾਈਮ ਦਾ ਇਹ ਸੰਦੂਕ, ਉਦੋਂ ਪਾਕਿਸਤਾਨ ਹੁੰਦੇ ਸੀ ਸ਼ਾਇਦ, ਤੇ ਉਦੋਂ ਦਾ ਇਹ।
ਪਾਕਿਸਤਾਨ ਚੋਂ ਆਏ ਸੀਗੇ ਜਾੜ ਮਤਲਬ
ਪਾਕਿਸਤਾਨ ਚੋਂ ਇੱਧਰ ਆਏ ਸੀ ਜਦੋਂ, ਉਦੋਂ ਦਾ ਇਹ ਕਹਿੰਦੇ ਸੰਦੂਕ ਕਾਫੀ ਟਾਈਮ ਦਾ ਏ। ਤੇ ਅਸੀਂ ਦੋ ਤਿੰਨ ਵਾਰ ਪਹਿਲਾਂ ਵੀ ਇਹਦੀ ਮੁਰੰਮਤ ਕਰ ਚੁੱਕੇ ਹਾਂ ਤੇ ਹੁਣ ਫਿਰ ਕਰਾਂਗੇ ਜੀ, ਸੋਹਣਾ ਜਿਹਾ ਬਣਾਵਾਂਗੇ ਇਹਨੂੰ। ਕਲਰ ਇਹਦੇ ਤੇ ਦੂਸਰਾ ਕਰਾਂਗੇ, ਥੋੜ੍ਹਾ ਸ਼ਾਈਨਿੰਗ ਵਾਲਾ। ਤੇ ਤੁਸੀਂ ਦੱਸਿਓ ਇਹਦੇ ਤੇ ਕਿਹੜਾ ਕਲਰ ਕਰਨਾ ਚਾਹੀਦਾ ਕਮੈਂਟਾਂ ਦੇ ਵਿੱਚ, ਤੇ ਫਿਰ ਉਹੀ ਕਲਰ ਆਪਾਂ ਇਹਨੂੰ ਕਿਹੜਾ ਜੱਚੇਗਾ ਉਹੀ ਕਰਾਂਗੇ। ਹੁਣ ਆਪਾਂ ਮੰਮੀ ਕੋਲ ਪੁੱਛਦੇ ਹਾਂ ਕਿ ਉਹਨਾਂ ਦੀ ਸੱਸ ਦਾ ਸੰਦੂਕ ਏ ਤੇ ਕਦੋਂ ਦਾ ਏ ਤੇ ਕਿਸ ਟਾਈਮ ਲਿਆ ਸੀਗਾ ਤੇ ਕਾਹਦੇ ਲਈ ਇਹਨੂੰ ਰੱਖਿਆ ਹੈ, ਕੀ ਇਹਦੇ ਵਿੱਚ ਰੱਖਦੇ ਸੀ ਉਸ ਟਾਈਮ ਦੇ ਵਿੱਚ। ਚੱਲ ਮੰਮੀ ਦੱਸੋ।
ਇਹ ਮੇਰੀ ਸੱਸ ਦੇ ਵਿਆਹ ਦਾ ਏ ਤੇ ਆਪਣਾ ਬਿਸਤਰੇ ਬੁਸਤਰੇ ਰੱਖੀ ਦੇ ਸੀ।
ਸੱਤ ਰੁਪਈਆਂ ਦਾ ਆਇਆ ਉਸ ਟਾਈਮ।
ਆ ਉਦੋਂ ਪੰਦਰਾਂ ਦਾ ਕਿ ਸੱਤਾਂ ਦਾ ਕਹਿੰਦੀ ਹੁੰਦੀ ਸੀ ਸੱਸ ਸਾਡੀ। ਇਹ ਨਿਸ਼ਾਨੀ ਅਸੀਂ ਸਾਂਭੀ ਹੋਈ ਹੈ।
ਪਾਲਸ਼ ਕਰਕੇ ਰੱਖ।
ਸਾਡੇ ਇੱਥੋਂ ਲਾਗੇ ਮੁੰਡਾ ਸੀ, ਉਹ ਮੰਗਦਾ ਸੀ, ਆਂਦਾ ਸੀ, ਮਾਮੀ ਮੈਨੂੰ ਇਹ ਪੰਦਰਾਂ ਸੌ ਦਾ ਦੇ ਦੇ। ਮੈਂ ਕਿਹਾ ਤੂੰ ਪੰਦਰਾਂ ਸੌ ਕਹਿੰਦਾ, ਮੈਂ ਪੰਜ ਹਜ਼ਾਰ ਦੇ ਦੂੰ, ਤਾਂ ਵੀ ਨਹੀਂ।
ਮੰਮੀ ਕਹਿੰਦੇ ਮੇਰੀ ਸੱਸ ਦੀ ਯਾਦ ਏ ਤੇ ਕੋਈ ਮੰਗਦਾ ਸੀਗਾ ਕਿ ਸਾਨੂੰ ਪੰਦਰਾਂ ਸੌ ਦਾ ਦੇ ਦਿਓ, ਤੇ ਕਹਿੰਦੇ ਮੈਂ ਕਿਹਾ ਚਾਹੇ ਤੂੰ ਪੰਜ ਹਜ਼ਾਰ ਵੀ ਦੇ, ਮੈਂ ਤਾਂ ਵੀ ਨਹੀਂ ਦੇਣਾ।
ਆਹ। ਤਾਂ ਵੀ ਨਹੀਂ, ਇਹ ਨਿਸ਼ਾਨੀ ਨਾ।
ਤੇ ਦੇਖੋ ਆਪਣੀ ਸੱਸ ਦੀ ਯਾਦ ਸਾਡੀ ਮੰਮੀ ਨੇ ਸੰਭਾਲ ਕੇ ਰੱਖੀ ਏ।
ਹੋਰ।
ਤੇ ਬੰਦਾ ਕਿਤੇ ਦਾ ਕਿਤੇ ਚੱਲ ਜਾਂਦਾ, ਯਾਦਾਂ ਰਹਿ ਜਾਂਦੀਆਂ।
ਆਹ ਬੰਦਾ, ਮੈਂ ਤਾਂ ਫੋਟੋ ਵੀ ਆਖਣ ਡਈ ਆ ਉਹਦੀਆਂ ਨਵੀਂ ਨਵੀਆਂ ਬਣਾ,
ਤੇ ਅਸੀਂ ਫੋਟੋਆਂ ਵੀ ਦਾਦੀ ਦਾਦੇ ਦੀਆਂ ਰੱਖੀਆਂ ਹੋਈਆਂ ਨੇ ਸੰਭਾਲ ਕੇ, ਕਿਸੇ ਦਿਨ ਤੁਹਾਨੂੰ ਦਿਖਾਵਾਂਗੇ ਉਹ ਵੀ ਵਲੋਗ ਦੇ ਵਿੱਚ।
ਯਾਦਗੀਰੀਆਂ ਯਾਦਗੀਰੀਆਂ ਏ।
ਤੇ ਤੁਸੀਂ ਦੱਸਿਓ, ਤੁਸੀਂ ਵੀ ਇੱਦਾਂ ਦਾ ਕੁਛ ਸੰਭਾਲ ਕੇ ਰੱਖਿਆ ਆਪਣੀਆਂ ਪੁਰਾਣੀਆਂ ਨਿਸ਼ਾਨੀਆਂ ਬਜ਼ੁਰਗਾਂ ਦੀਆਂ, ਤੇ ਦੱਸਿਓ ਇਹਦੇ ਤੇ ਕਿਹੜਾ ਪੇਂਟ ਕੀਤਾ ਜਾਵੇ, ਸਿਲਵਰ, ਗੋਲਡਨ ਕਿਹੜਾ, ਉਹੀ ਆਪਾਂ ਇਹਦੇ ਤੇ ਪੇਂਟ ਕਰਾਂਗੇ।
ਸਾਡੇ ਤਾਂ ਰੰਗ ਬੜਾ ਸੋਹਣਾ ਕੀਤਾ ਸੀ, ਉਦੋਂ ਖਰਾਬ ਹੋ ਗਿਆ।
ਬਸ ਬਾਹਰ ਰੱਖਣ ਕਰਕੇ ਥੋੜ੍ਹਾ ਜਿਹਾ ਸਲਾਬਨਾ ਹੋ ਗਿਆ, ਵੈਸੇ ਤੇ ਬਹੁਤ ਸੋਹਣਾ ਰਿਹਾ ਹੈ।
ਹਮ।
ਹਾਂਜੀ, ਤੇ ਦੱਸਿਓ ਅੱਜ ਦਾ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਾ। ਸਾਰਿਆਂ ਦਾ ਧੰਨਵਾਦ ਜੀ, ਬਾਏ ਬਾਏ ਜੀ ਸਾਰਿਆਂ ਨੂੰ, ਰੱਬ ਰਾਖਾ।